ਚਲੋ ਠੀਕ ਆ ਫਿਰ ਡੈਡੀ ਜੀ, ਮੈਂ ਚੱਲਦਾ ਵਾਂ। ਸੱਚ ਮੈਨੂੰ ਯਾਦ ਆਇਆ, ਉਹ ਝੋਨਾ ਡਏ ਆ ਭਈਏ ਲਾਉਣ, ਤੇ ਜੇ ਥੋੜ੍ਹੀ ਬਹੁਤੀ ਵੀ ਪਨੀਰੀ ਥੁੜ ਗਈ ਤੇ ਉਹਨਾਂ ਨੇ ਤਾਂ ਛੱਡ ਕੇ ਚੱਲ ਜਾਣਾ ਵਾ, ਨਾਲੇ ਪੈਸਾ ਧੇਲਾ ਵੀ ਦੇਣਾ ਉਹਨਾਂ ਨੂੰ। ਚਾਹ ਪੀਂਦਾ ਪੀਂਦਾ ਇਹ ਨਾ ਹੋਵੇ ਲੇਟ ਹੀ ਹੋ ਜਾ, ਹੈਂ।
ਚਲੋ ਠੀਕ ਆ ਫਿਰ, ਚੰਗਾ।
ਚਲੋ ਠੀਕ ਆ ਫਿਰ, ਹੈਂ। ਮੰਮੀ ਜੀ, ਉਹ ਚਾਬੀ ਕਿੱਥੇ ਮੋਟਰਸਾਈਕਲ ਦੀ?
ਚਾਬੀ ਤੇ ਇੱਥੇ ਹੋਣੀ ਆ।
ਚਲੋ ਠੀਕ ਆ ਫਿਰ, ਮੈਂ ਚੱਲਦਾ ਵਾਂ, ਹੈਂ।
ਹੈਂ, ਚੱਲਦਾ ਵਾਂ? ਕਵਲ ਆਉਣ ਵਾਲਾ, ਨਾਲ ਮਿਲ ਕੇ ਜਾਵੀਂ, ਚਾਹ ਧਰੀ ਏ, ਪੀ ਕੇ ਜਾ ਕੇ।
ਉਹ ਨਹੀਂ ਨਹੀਂ ਮੰਮੀ ਜੀ, ਚਾਹ ਨਹੀਂ ਮੈਂ ਪੀਣੀ ਹੈਗੀ, ਮੈਨੂੰ ਜਾਣ ਦਿਓ, ਮੈਂ ਉੱਥੇ ਭਈਆਂ ਨੂੰ ਪੈਸੇ ਪੂਸੇ ਵੀ ਦੇਣੇ ਆ।
ਮੇਰੀ ਗੱਲ ਸੁਣ, ਸੱਚ ਦੱਸ, ਗੱਲ ਕੀ ਹੋਈ ਆ? ਇੰਨੀ ਕਾਹਲੀ ਕਾਹਲੀ ਤੁਰ ਪਿਆ, ਚਾਹ ਵੀ ਨਹੀਂ ਪੀਣ ਡਿਆ।
ਮੰਮੀ, ਡੈਡੀ ਵੀ ਮੈਨੂੰ ਨਾ ਗੁੱਸੇ ਦੇ ਵਿੱਚ ਲੱਗਣ ਡੇ ਆ, ਨਾਲ ਨਾਰਾਜ਼ ਲੱਗਣ ਡੇ ਆ। ਉਹੋ ਗੱਲਾਂ ਛੇੜ ਕੇ ਬਹਿ ਗਏ ਫੇਰ। ਤੇ ਮੈਂ ਸੋਚਣ ਡਿਆ ਵੀ ਮੈਂ ਚਲੀ ਜਾਵਾਂ, ਐਵੇਂ ਮੇਰੇ ਕੋਲੋਂ ਵੀ ਕੋਈ ਗੱਲ ਨਿਕਲ ਜੂਗੀ ਫੇਰ, ਹਨਾ।
ਚੱਲ ਕੋਈ ਨਹੀਂ, ਉਹਨਾਂ ਦਾ ਗੁੱਸਾ ਨਾ ਕਰਿਆ ਕਰ, ਇਹਨਾਂ ਦਾ ਸੁਭਾਅ ਹੀ ਏਦਾਂ ਦਾ ਵਾ।
ਨਹੀਂ ਨਹੀਂ, ਗੁੱਸਾ ਤਾਂਹੀਓ ਮੈਂ ਤਾਂ ਕੀਤਾ ਨਹੀਂ, ਇਸੇ ਕਰਕੇ ਮੈਂ ਤਾਂ ਚਲੀ ਚੱਲਿਆ ਵਾਂ। ਬਾਅਦ 'ਚ ਫਿਰ ਕਵਲ ਨੇ ਵੀ ਆਉਣਾ ਵਾ, ਤੁਹਾਨੂੰ ਪਤਾ ਹੀ ਆ ਫਿਰ, ਹੈਂ। ਤੁਸੀਂ ਨਾ ਫਿਕਰ ਕਰੋ, ਕੋਈ ਗੱਲ ਨਹੀਂ, ਚਾਹ ਦੀ ਤਾਂ ਕੋਈ ਲੋੜ ਨਹੀਂ ਹੈਗੀ, ਕੋਈ ਨਹੀਂ, ਮੈਂ ਫੇਰ ਮਾਰੂੰਗਾ ਗੇੜਾ, ਹੈਂ।
ਮੈਨੂੰ ਕੁਤਰੂ ਕੁਤਰੂ ਹੁੰਦਾ ਰਹਿਣਾ ਹੋਰ ਤਰ੍ਹਾਂ ਹੀ।
ਨਹੀਂ, ਕੋਈ ਗੱਲ ਨਹੀਂ, ਤੁਸੀਂ
ਵੀ ਚਾਹ ਨਹੀਂ ਮੁੰਡਾ ਪੀ ਕੇ ਗਿਆ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਨਾਲੇ ਉਦਾਂ ਵੀ ਵੇਖੋ ਲੇਟ ਹੋਣ ਡਿਆ ਮੈਂ।
ਚੱਲ ਮੈਨੂੰ ਫੋਨ ਕਰਦੀਂ ਫਿਰ, ਹੈਂ?
ਠੀਕ ਆ।
ਪਹੁੰਚ ਕੇ।
ਚਲੋ ਠੀਕ ਆ ਫਿਰ, ਹੈਂ।
ਚੰਗਾ ਜੀ।
ਹੁਣ ਚਾਹ ਵੀ ਨਹੀਂ ਪੀ ਕੇ ਗਏ, ਭੱਜ ਹੀ ਗਏ ਆ ਝੱਟ ਹੀ।
ਤੁਸੀਂ ਬਥੇਰੀ ਨੂੰਹ ਸਹੁਰੇ ਨੇ ਚਾਹ ਪਿਆਲ ਦਿੱਤੀ ਆ, ਉਹ ਰੱਜ ਕੇ ਗਿਆ ਇੱਥੋਂ।
ਅਸੀਂ ਕੀ ਕਹਿ ਦਿੱਤਾ ਵਾ?
ਐਡੇ ਐਡੇ ਤੇ ਬੂਥੇ ਬਣਾਏ ਸੀਗੇ ਸਹੁਰੇ ਤੇਰੇ ਨੇ ਵੀ ਤੇ ਤੂੰ ਵੀ। ਪਹਿਲਾਂ ਫੋਕਾ ਪਾਣੀ ਉਹਦੇ ਮੱਥੇ ਮਾਰਿਆ, ਮੁੜ ਕੇ ਫਿਰ ਚਾਹ ਬਣਾਉਂਦੀ ਜੁਲ ਜੁਲ। ਕਵਲ ਨੂੰ ਫੋਨ ਕੀਤਾ ਸੀ ਵੀ ਛੇਤੀ ਆ ਜਾ ਜਾਂ ਕਿੱਦਾਂ ਕੋਈ ਚੀਜ਼ ਲੈ ਕੇ ਆ?
ਤੇ ਕਰ ਤੇ ਦਿੱਤਾ ਸੀ, ਹੁਣ ਉਹਨੇ ਹੁਣ ਉੱਡ ਕੇ ਆ ਜਾਣਾ ਸੀ। ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ, ਲੜਾਈ ਕਰਨ ਦੇ ਬਹਾਨੇ ਲੱਭਦੇ ਰਹਿੰਦੇ ਹਰ ਵੇਲੇ।
ਚੱਲ ਚੰਗਾ ਫਿਰ।
ਘਰ ਦੇ ਵਿੱਚ ਪਾਣੀ ਸੀ ਤੇ ਮੈਂ ਪਾਣੀ ਪਿਆਲਣਾ ਸੀ।
ਚੰਗਾ ਫਿਰ, ਪਾਣੀ ਤੇਰਾ ਵੀ ਨਾ ਪੀਂਦਾ ਚੰਗਾ ਸੀ ਸਗੋਂ, ਪਾਣੀ ਵੀ ਰਹਿਣ ਦਿੰਦਾ।
ਜਾਣ ਬੁੱਝ ਕੇ ਹੀ, ਕਸੂਰ ਤੇ ਤੁਹਾਡੇ ਜਵਾਈ ਦਾ ਆ ਤੇ ਕੱਢੀ ਸਾਡੇ ਤੇ ਜਾਂਦੇ।
ਆਹੋ, ਤੇ ਹੋਰ ਜਵਾਈ ਦਾ ਹੀ ਆ ਕਿ ਜਿਨ੍ਹਾਂ ਨੇ ਮੂੰਹ ਐਡੇ ਐਡੇ ਬਥਾੜ ਕੀਤਾ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਗਾ। ਉਹ ਕਾਪੀ ਤੇ ਲਿਖਦੇ ਰਹੇ ਓਨਾ ਚਿਰ, ਕਾਪੀ ਤੇ ਲਿਖੀ ਗਏ ਨੇ। ਖਰੇ ਕਿਹੜੀ ਚੁੰਨਣੀ ਡਾਹ ਖੜੀ ਉਹਨਾਂ ਨੂੰ, ਤੇ ਉਹਨੂੰ ਤੇ ਉਹ ਦੌੜ ਗਿਆ ਵਾ।
ਵੇ ਬੜੀ ਛੇਤੀ ਆ ਗਿਆ ਵਿੱਕੀ ਤੂੰ। ਕਿਤੇ ਟਰੈਕਟਰ ਬੂਹੇ ਅਗਾੜੀ ਤੇ ਨਹੀਂ ਖਲਾਰ ਆਇਆ? ਆ ਲੈ ਫੜ, ਨਾਲੇ ਜਾਮਨੂੰ ਖਾ ਲਾ।
ਉਹ ਪਰਾਂ ਸੁੱਟ ਮਾਤਾ ਜਾਮਨੂੰ, ਮੈਂ ਨਹੀਂ ਖਾਣੇ।
ਹਾਏ ਹਾਏ, ਕੀ ਹੋਇਆ ਈ? ਕਿਤੇ ਲੜ ਕੇ ਤੇ ਨਹੀਂ ਆ ਗਿਆ ਉਹਨਾਂ ਨਾਲ?
ਨਹੀਂ, ਲੜ ਕੇ ਤੇ ਨਹੀਂ ਆਇਆ, ਪਰ ਕੰਮ ਉਹਨਾਂ ਦੇ ਲੜਾਈ ਵਾਲੇ ਸੀ ਸਾਰੇ।
ਕਿਉਂ, ਕੀ ਹੋਇਆ?
ਹੋਣਾ ਕੀ ਆ, ਡੈਡੀ ਤੇ ਉਹ ਆਪਣੀਆਂ ਘੜੂਸਾਂ ਛੱਡੀ ਜਾਣ ਡੇ ਆ। ਜੇ ਭਾਬੀ ਉਹ ਉੱਥੇ ਪ੍ਰੀਤ ਦੀ, ਉਹਨੇ ਐਡਾ ਮੂੰਹ ਕੀਤਾ, ਨਾ ਕਿਸੇ ਨੂੰ ਚੱਜ ਨਾਲ ਸੱਤ ਨਾ ਸੱਤ। ਤੇ ਦੱਸ, ਜੇ ਤੁਹਾਨੂੰ ਐਡਾ ਗੁੱਸਾ ਵਾ ਤੇ ਤੁਸੀਂ ਖੁੱਲ੍ਹ ਕੇ ਗੱਲ ਕਰ ਲਓ।
ਹੱਦ ਹੋ ਗਈ ਉਹਨਾਂ ਵਾਲੀ। ਵੇ ਕਿਤੇ ਵੱਧ ਘੱਟ ਤੈਨੂੰ ਗੱਲਾਂ ਤੇ ਨਹੀਂ ਕੀਤੀਆਂ ਉਹਨਾਂ?
ਸਿੱਧੀਆਂ ਤੇ ਨਹੀਂ ਕੀਤੀਆਂ, ਪਰ ਘੁਮਾ ਫਿਰਾ ਕੇ ਕੀਤੀਆਂ। ਜਿਹੜੇ ਹਿਸਾਬ ਨਾਲ ਡੈਡੀ ਡਏ ਸੀ ਨਾ ਗੱਲ ਕਰਨ, ਸਿੱਧਾ ਸਿੱਧਾ ਲੱਗਣ ਡਿਆ ਸੀ ਕਿ ਉਹ ਸੋਨੂੰ ਦਾ ਸਾਥ ਦੇਣ ਡੇ ਆ ਤੇ ਮੇਰੀ ਗਲਤੀ ਕੱਢਣ ਡੇ ਆ। ਇਸ ਹਿਸਾਬ ਨਾਲ ਗੱਲਾਂ ਕੀਤੀਆਂ ਉਹਨਾਂ ਨੇ। ਮੈਂ ਵੀ ਫਿਰ ਉੱਠ ਕੇ ਆ ਗਿਆ। ਮੈਂ ਕਿਹੜੀ ਗੱਲੋਂ ਉੱਥੇ ਚਾਹ ਪਾਣੀ ਪੀਣਾ ਸੀ? ਜਾ ਮਾਤਾ, ਤੂੰ ਇਦਾਂ ਕਰ, ਗੱਡੀ ਦੀ ਚਾਬੀ ਲਿਆ ਕੇ ਦੇ, ਇਹ ਵੀ ਮੈਂ ਉੱਥੇ ਛੱਡ ਕੇ ਆਵਾਂ। ਫੇਰ ਕੱਲ੍ਹ ਨੂੰ ਮੈਨੂੰ ਇਹਦੇ ਹੀ ਮਿਹਣੇ ਮਾਰਨਗੇ।
ਮੈਨੂੰ ਇਹ ਦੱਸ ਵੀ ਉੱਥੇ ਕਿਸੇ ਨੇ ਤੇਰੇ ਨਾਲ ਗੱਡੀ ਦੀ ਗੱਲ ਕੀਤੀ ਏ? ਕਿਸੇ ਨੇ ਕਿਹਾ ਤੈਨੂੰ ਗੱਡੀ ਵੱਲੋਂ?
ਉਹ ਨਹੀਂ ਕਿਹਾ, ਪਰ ਕੀ ਪਤਾ ਵਾ ਇਹਨਾਂ ਦਾ, ਜਿਹੜੇ ਅੱਜ ਇਹਦਾ ਸਾਥ ਦੇਣ ਡੇ ਆ, ਕੱਲ੍ਹ ਨੂੰ ਫੇਰ ਨਹੀਂ ਇਹਦੀਆਂ ਗੱਲਾਂ 'ਚ ਆ ਕੇ ਸਾਨੂੰ ਮਿਹਣੇ ਮਾਰ ਸਕਦੇ ਵੀ ਤੁਹਾਡੀ ਗੱਡੀ ਵਰਤਦਾ ਰਿਹਾ, ਇਹਨੂੰ ਕਹਿ ਦਿਓ। ਫਿਰ ਜੋ ਉਹਨਾਂ ਨੇ ਮੂੰਹ ਮੰਗੀ ਤੇ ਫਿਰ ਛੱਡ ਕੇ ਆਉਣੀ ਆ।
ਨਹੀਂ, ਪ੍ਰੀਤ ਦੀ ਮੰਮੀ ਕੋਲ ਸੀ?
ਉਹ ਕੋਲ ਸੀ ਪ੍ਰੀਤ ਦੀ ਮੰਮੀ, ਪਰ ਜਦੋਂ ਡੈਡੀ ਉਹਦੇ ਨਾਲ ਗੱਲਾਂ ਕੀਤੀਆਂ ਉਦੋਂ ਕੋਲ ਨਹੀਂ ਸੀ।
ਤੂੰ ਮੈਨੂੰ ਇਹ ਦੱਸ, ਪ੍ਰੀਤ ਦੀ ਮੰਮੀ ਨੇ ਆਖਿਆ ਤੈਨੂੰ ਗੱਡੀ ਵੱਲੋਂ?
ਨਹੀਂ।
ਉਹਦੇ ਡੈਡੀ ਨੇ ਆਖਿਆ ਤੈਨੂੰ ਗੱਡੀ ਵੱਲੋਂ?
ਉਹ ਨਹੀਂ।
ਤੇ ਫਿਰ ਤੇਰਾ ਦਿਮਾਗ ਖਰਾਬ ਏ, ਤੂੰ ਜਾ ਕੇ ਉੱਥੇ ਗੱਡੀ ਦੇ ਆਉਣੀ ਏ? ਘਰ ਐਡਾ ਸੋਹਣਾ ਤੇਰਾ ਤੋਰਾ ਤੁਰਿਆ, ਜਿੱਧਰ ਨੂੰ ਜੀ ਕਰਦਾ ਉਧਰ ਨੂੰ ਤੂੰ ਲੈ ਕੇ ਗੱਡੀ ਤੁਰ ਪੈਣਾ। ਤੇਰਾ ਐਵੇਂ ਦਿਮਾਗ ਖਰਾਬ ਏ, ਜਾ ਕੇ ਤੇ ਤੂੰ ਗੱਡੀ ਦੇ ਆਉਣੀ ਏ। ਕੋਈ ਹੋਸ਼ ਕੋਲੋਂ ਕੰਮ ਲੈ ਥੋੜ੍ਹਾ ਬਹੁਤਾ।
ਉਹ ਹੋਸ਼ ਕੋਲੋਂ ਕੰਮ ਲੈਣ ਡਿਆ ਵਾਂ, ਪਰ ਜਿਹੜੇ ਅੱਜ ਇਹਦਾ ਸਾਥ ਦੇਣ ਡੇ ਆ, ਕੱਲ੍ਹ ਨੂੰ ਫੇਰ ਇਹਦੀਆਂ ਗੱਲਾਂ ਦੇ ਵਿੱਚ ਆ ਕੇ ਸਾਨੂੰ ਗੱਡੀ ਦੇ ਮਿਹਣੇ ਨਹੀਂ ਮਾਰ ਸਕਦੇ? ਭਾਬੀ ਦਾ ਵੀ ਮੂੰਹ ਵਿੰਗਾ ਸੀ, ਡੈਡੀ ਦਾ ਵੀ ਮੂੰਹ ਵਿੰਗਾ ਸੀਗਾ, ਸਿਰਫ ਮੰਮੀ ਸੀ ਜਿਹਨੇ ਮੈਨੂੰ ਹੱਸ ਕੇ ਕਵਾਇਆ। ਅਜੇ ਤੇ ਉੱਥੇ ਮੇਰਾ ਉਹ ਸਾਲਾ ਨਹੀਂ ਸੀ ਹੈਗਾ, ਨਹੀਂ ਤੇ ਉਹਨੇ ਕੀ ਪਤਾ ਮੈਨੂੰ ਕਿੰਨੀਆਂ ਕੁ ਗੱਲਾਂ ਕਰਨੀਆਂ ਸੀ। ਹੁਣ ਤੂੰ ਆਪ ਹੀ ਵੇਖ ਲਾ, ਇਹਨਾਂ ਨੂੰ ਫਿਰ ਪੁਰਾਣੀ ਰਿਸ਼ਤੇਦਾਰੀ ਪਿਆਰੀ ਹੋਈ ਨਾ, ਅੱਜ ਜਵਾਈ ਭਾਈ ਤਾਂ ਨਹੀਂ ਨਾ ਪਿਆਰਾ ਹੋਇਆ। ਜਵਾਈ ਨੂੰ ਅੱਜ ਗੱਲਾਂ ਕਰਨ ਡੇ ਆ ਇਹਨਾਂ ਦੇ ਆਖੇ ਲੱਗ ਕੇ, ਹੈਂ, ਇਹਨਾਂ ਦਾ ਸਾਥ ਦੇਣ ਡੇ ਆ। ਇਹਦਾ ਮਤਲਬ ਇਹ ਆ ਕਿ ਸਾਡੀ ਤਾਂ ਕੋਈ ਉੱਥੇ ਇੱਜ਼ਤ ਹੈ ਹੀ ਨਹੀਂ।
ਵੇ ਆਹ ਗੱਲਾਂ ਤੂੰ ਗੁੱਸੇ 'ਚ ਕਰਨ ਡਿਆ ਏਂ, ਇੰਨਾ ਗੁੱਸੇ ਵਿੱਚ ਤੂੰ ਨਾ ਆ, ਠੰਡੇ ਦਿਮਾਗ ਨਾਲ ਸੋਚ। ਕਿਸੇ ਮੌਕੇ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਐਸ ਕੰਨ ਥਾਣੀ ਸੁਣੀ ਦੀਆਂ ਨੇ, ਇਧਰੋਂ ਦੀ ਕੱਢ ਦਈ ਦੀਆਂ ਨੇ। ਵੇ ਆਪਣਾ ਮਤਬਲ ਕੱਢ, ਆਪਣੇ ਮਤਬਲ ਨੂੰ ਤੇ ਲੋਕੀ ਗਧੇ ਨੂੰ ਬਾਪ ਬਣਾ ਲੈਂਦੇ ਨੇ। ਵੇ ਇਹ ਤੇ ਫੇਰ ਵੀ ਤੇਰੇ ਸਹੁਰੇ ਨੇ। ਵੇ ਤੂੰ ਸਾਰੇ ਟੱਬਰ ਦਾ ਕਾਹਤੋਂ ਸੋਚਣ ਡਿਆ? ਆਪਣੀ ਸੱਸ ਨੂੰ ਆਪਣੇ ਹੱਥਾਂ 'ਚ ਰੱਖ। ਜੇ ਤੇਰੀ ਸੱਸ ਤੇਰੇ ਹੱਥਾਂ 'ਚ ਹੈ ਨਾ, ਸਮਝ ਲੈ ਸਾਰਾ ਘਰ ਹੀ ਤੇਰੇ ਹੱਥ 'ਚ ਆ।
ਵਾਕਿਆ ਹੀ ਮੰਮੀ, ਗੱਲ ਤੇ ਉਦਾਂ ਤੇਰੀ ਠੀਕ ਆ। ਮੈਂ ਤਾਂ ਸਾਰੇ ਰਾਹ ਦੇ ਵਿੱਚ ਨਾ ਗੁੱਸੇ ਦੇ ਵਿੱਚ ਇਹੋ ਸੋਚਦਾ ਆਇਆ ਕਿ ਜਾਂਦਿਆਂ ਪਹਿਲਾਂ ਇਹਨਾਂ ਦੀ ਗੱਡੀ ਮੱਥੇ ਮਾਰ ਕੇ ਆਉਣੀ ਆ।
ਹਾਂ, ਗੱਲ ਵਾਕਿਆ ਤੇਰੀ ਸਹੀ ਆ।
ਵੇ ਫਿਰ ਵੀ ਤੇਰੀ ਮਾਂ ਵਾਂ ਮੈਂ, ਤੇਰੇ ਬਾਰੇ ਸੋਚਨੀ ਆ।
ਮਾਂ ਹੀ ਤੇ ਦੋਵੇਂ ਬੰਨੇ ਮੇਰੇ ਬਾਰੇ ਸੋਚਣ ਡਈ ਆ, ਤਾਂ ਹੀ ਤੇ ਆਪਣਾ ਡੰਗ ਸਰਦਾ ਜਾਣ ਡਿਆ। ਜੇ ਬਾਕੀ ਵੀ ਸੋਚਣ ਤਾਂ ਉਦਾਂ ਸਾਰਿਆਂ ਦਾ ਵਧੀਆ ਨੀ।
ਉਹ ਤਾਂ ਹੁਣ ਉਹਨਾਂ ਦੀ ਮਰਜ਼ੀ ਹੈ, ਉਹਨਾਂ ਦੀ ਸੋਚ ਹੈ, ਉਹਨਾਂ ਨੂੰ ਤਾਂ ਉਹੋ ਹੀ ਦਿਖਦਾ ਸਭ ਕੁਛ ਹੀ। ਇੱਕ ਤੇ ਆਹ ਜਿਹੜੇ ਮਰ ਜਾਣੇ ਨਾ, ਇਹਨਾਂ ਨੇ ਤਾਂ ਪਤਾ ਨਹੀਂ ਜ਼ੁਬਾਨ 'ਚ ਕਿੰਨਾ ਕੁ ਸ਼ਹਿਦ ਭਰਿਆ। ਜਿਹਦੇ ਨਾਲ ਹੀ ਗੱਲ ਕਰਦੇ ਨਾ, ਉਹਨੂੰ ਆਪਣੇ ਵੱਸ ਹੀ ਕਰ ਲੈਂਦੇ, ਪਤਾ ਨਹੀਂ ਕਿਸ ਤਰ੍ਹਾਂ ਇਹ ਕੀਲ ਲੈਂਦੇ ਨੇ। ਇੱਕ ਵਾਰੀ ਨਾ ਵਿੱਕੀ ਮੇਰੀ ਗੱਲ ਸੁਣ, ਇਹਨਾਂ ਨੂੰ ਪੂਰੀ ਤਰ੍ਹਾਂ ਨਾ ਇਹਨਾਂ ਦੀ ਝਾੜ ਕਰਾਉਣੀ ਹੈ, ਇਹਨਾਂ ਨੂੰ ਪੂਰੇ ਬੁਰਿਆਂ ਬਣਾ ਕੇ ਤੇ ਫੇਰ ਛੱਡਣਾ।
ਵਾਕਿਆ ਮਾਤਾ ਗੱਲ ਤੇਰੀ ਸਹੀ ਆ, ਜਿੱਦਣ ਇਹ ਬੁਰੇ ਬਣ ਗਏ ਨਾ, ਉਦਣ ਉਹ ਸਾਰਾ ਟੱਬਰ ਵੀ ਸਾਡੇ ਵੱਲ ਆ ਜਾਊਗਾ।
ਇਹ ਬਿਲਕੁਲ ਸਹੀ ਗੱਲ ਹੈ, ਸਾਰਾ ਸਿਆਪਾ ਹੀ ਇਹਨਾਂ ਦਾ ਨਖੱਤਿਆਂ ਦਾ। ਵੇ ਬਾਕੀ ਇੱਕ ਗੱਲ ਹੋਰ, ਪ੍ਰੀਤ ਦੇ ਸਾਹਮਣੇ ਨਾ ਜਿੰਨੀਆਂ ਉਹਦੀ ਮਾਂ ਦੀਆਂ ਸਿਫਤਾਂ ਕੀਤੀਆਂ ਜਾਂਦੀਆਂ, ਓਨੀਆਂ ਹੀ ਸਿਫਤਾਂ ਕਰੀ ਜਾਈਂ। ਕਿਉਂ ਪ੍ਰੀਤ ਨੇ ਆਪਣੀ ਮੰਮੀ ਨੂੰ ਦੱਸਣੀਆਂ ਨੇ ਵੀ ਵਿੱਕੀ ਇਸ ਤਰ੍ਹਾਂ ਮੰਮੀ ਤੁਹਾਡੇ ਬਾਰੇ ਆਂਦਾ, ਤੇ ਓਨਾ ਹੀ ਉਹਦੀ ਮਾਂ ਨੇ ਤੇਰੇ ਤੇ ਮਿਹਰਬਾਨ ਹੋਣਾ ਵਾ। ਵੇ ਚੱਲ ਹੁਣ ਆਹ ਛਿੱਟਾਂ ਆਉਣ ਡਈਆਂ ਨਿੱਕੀਆਂ ਨਿੱਕੀਆਂ, ਤੇ ਏਦਾਂ ਕਰ, ਆਹ ਕੱਪੜੇ ਬਦਲ ਲੈ ਤੇ ਝੋਨੇ ਵੱਲ ਗੇੜਾ ਮਾਰ ਆ।
ਝੋਨੇ ਵੱਲ ਹੁਣ ਜਾ ਕੇ ਕੀ ਕਰਨਾ ਆ?
ਵੇ ਕਿਤੇ ਜ਼ਿਆਦਾ ਮੀਂਹ ਆ ਗਿਆ ਤੇ ਫੇਰ ਰਾਤ ਕਿੱਧਰ ਜਾਏਗਾ? ਤੂੰ ਹੁਣ ਜਾ ਕੇ ਟਾਈਮ ਦੇ ਨਾਲ ਤੇ ਵੱਟਾਂ ਬੰਨੇ ਵੇਖ ਆ, ਕਿਤੇ ਟੁੱਟੀ ਨਾ ਵੱਟ ਵੁੱਟ ਹੋਏ।
ਉਹ ਕਿਤੇ ਨਹੀਂ ਟੁੱਟਦੀ ਮਾਤਾ, ਵੱਟਾਂ ਬੰਨੇ ਏਡੇ ਕੱਚੇ ਆ ਕਿ ਜਿਹੜੇ ਟੁੱਟ ਜਾਣਗੇ? ਨਾਲੇ ਇੰਨੇ ਕੁ ਮੀਂਹ ਨਾਲ ਕੁਛ ਨਹੀਂ ਹੋਣ ਲੱਗਾ, ਨਾਲੇ ਮੈਂ ਨਹੀਂ ਜਾਣਾ ਜੁਣਾ ਭਿੱਜਣਾ ਮੀਂਹ ਦੇ ਵਿੱਚ। ਚੱਲ ਜੂੰਗਾ ਹੁਣ ਬਾਅਦ ਚ ਕੱਲ ਨੂੰ।
ਹੈ ਕੱਲ ਨੂੰ ਜਾਣਾ ਤੇ ਜੇ ਮੀਂਹ ਰਾਤ ਜ਼ਿਆਦਾ ਆ ਗਿਆ ਤੇ ਫੇਰ ਕੀ ਕਰੇਗਾ?
ਤੇ ਕੀ ਕਰਨਾ ਵਾ, ਸਾਰਿਆਂ ਦੀਆਂ ਪੈਲੀਆਂ 'ਚ ਬਰਾਬਰ ਪੈਣਾ ਵਾ ਕਿ ਸਾਡੀ ਕੱਲਿਆਂ ਦੀ ਪੈਲੀ 'ਚ ਮੀਂਹ ਪੈਣਾ ਵਾ ਤੇ ਹੜ੍ਹ ਆ ਜਾਣਾ ਵਾ? ਚੱਲ ਆ ਜਾ ਹੁਣ ਚੱਲੀਏ, ਉਹਨੇ ਕਹਿਣਾ ਵਾ ਪਤਾ ਨਹੀਂ ਮਾਂ ਪੁੱਤ ਬਾਹਰ ਹੀ ਕਿਹੜੀਆਂ ਗੱਲਾਂ ਕਰੀ ਜਾਂਦੇ ਜੇ ਉਹਨੇ ਵੇਖ ਲਿਆ ਤੇ।
ਚੱਲ, ਛਿੱਟਾਂ ਆ ਗਈਆਂ, ਨਾਲੇ ਇੱਥੇ ਵੀ ਅੰਦਰ ਜਾਂਦੇ ਆ।
ਮੋਟਰਸਾਈਕਲ ਵੀ ਅੰਦਰ ਕਰਾਂ। ਪ੍ਰੀਤ।
ਤੁਸੀਂ ਆ ਵੀ ਗਏ?
ਆਹੋ ਤੇ ਹੋਰ।
ਕਿਉਂ, ਜੀ ਨਹੀਂ ਲੱਗਾ ਮੇਰੇ ਤੋਂ ਬਿਨਾਂ ਉੱਥੇ?
ਬਸ ਇਦਾਂ ਹੀ ਸਮਝ ਲਾ। ਤੈਨੂੰ ਪਤਾ ਹੀ ਆ, ਝੋਨਾ ਲਾਉਣ ਡੇ ਸੀਗੇ ਆਪਣਾ ਬੰਦੇ, ਤੇ ਮੈਂ ਕਿਹਾ ਫਿਰ ਛੇਤੀ ਚੱਲੀਏ, ਇੱਥੇ ਆ ਕੇ ਵੀ ਕੰਮ ਕਾਰ ਵੇਖਣਾ ਆ।
ਤੇ ਕੀ ਕਰਨ ਡੇ ਸੀ ਘਰ ਦੇ?
ਘਰ ਦੇ ਕੁਛ ਨਹੀਂ, ਬਸ ਮੰਮੀ ਡੈਡੀ ਜਾਂਦਿਆਂ ਨੂੰ ਬੈਠੇ ਸੀ। ਤੇ ਵੀਰ ਤੇਰਾ ਤਾਂ ਘਰ ਹੈ ਨਹੀਂ ਸੀ।
ਤੇ ਤੁਸੀਂ ਮਿਲ ਕੇ ਵੀ ਨਹੀਂ ਆਏ?
ਉਹ ਨਹੀਂ, ਫਿਰ ਉਹਨੂੰ ਕਿੱਥੋਂ ਮਿਲਿਆ ਜਾਣਾ ਸੀ, ਉਹ ਪਤਾ ਨਹੀਂ ਹੁਣ ਕਿੱਥੇ ਗਿਆ ਸੀ।
ਹਾਂ ਹਾਏ, ਅਗਲਾ ਭਾਵੇਂ ਗੁੱਸਾ ਕਰੇ ਕਿ ਮੈਨੂੰ ਮਿਲ ਕੇ ਨਹੀਂ ਗਏ। ਤੁਸੀਂ ਵੀ ਕਿੱਥੇ ਆ ਕੇ, ਤੁਸੀਂ ਕਿਹੜਾ ਹੁਣ ਝੋਨਾ ਲਾਉਣਾ ਸੀ ਤੇ ਤੁਸੀਂ ਘੜੀ ਕੁ ਬਹਿ ਹੀ ਲੈਂਦੇ ਉੱਥੇ।
ਉਹ ਬੰਦੇ ਝੋਨਾ ਲਾਉਣ ਡੇ ਆ, ਮੈਂ ਤਾਂ ਤਾਂ ਆਇਆ, ਮੈਂ ਕਿਹਾ ਪਨੀਰੀ ਪਨੂਰੀ ਨਾ ਥੁੜ ਜੇ, ਨਾਲੇ ਉਹਨਾਂ ਨੂੰ ਪੈਸੇ ਵੀ ਦੇਣੇ ਸੀ। ਕੋਈ ਗੱਲ ਨਹੀਂ, ਨਾਲੇ ਉਹਨੇ ਕਿਹੜੀ ਗੱਲੋਂ ਗੁੱਸਾ ਕਰਨਾ ਆ, ਹੈਂ?
ਤੇ ਉਹ
ਉਦਾਂ ਨਾ ਮੇਰੇ ਕੋਲੋਂ ਗਲਤੀ ਹੋ ਗਈ।
ਕਿਹੜੀ?
ਤੁਰਨ ਤੋਂ ਪਹਿਲਾਂ ਇੱਕ ਵਾਰੀ ਮਾੜਾ ਜਿਹਾ ਮੰਮੀ ਨੂੰ ਫੋਨ ਲਾ ਕੇ ਦੱਸ ਦੇਣਾ ਸੀ। ਮੰਮੀ ਬੜਾ ਡਏ ਸੀ ਕਰਨ, ਕਹਿਣ ਡੇ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ, ਹੈਂ? ਦੱਸ ਬੰਦਾ ਕੋਈ ਠੰਡਾ ਠੁੰਡਾ ਮੰਗਾ ਲੈਂਦਾ ਆ। ਹੁਣ ਕਈ ਵਾਰ ਮੌਕੇ ਤੇ ਨਹੀਂ ਵੀ ਹੁੰਦਾ ਘਰ ਦੇ ਵਿੱਚ, ਚਾਹ ਚੂਹ ਕਹਿੰਦੇ ਪਕੌੜੇ ਪਕਾੜੇ ਕੱਢ ਲੈਂਦਾ ਬੰਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੱਸ ਤੁਸੀਂ ਇਦਾਂ ਕਿਉਂ ਕਰਦੇ ਹੋ? ਜਿੱਦਾਂ ਦਾ ਮੈਂ ਕਿਹਾ ਤੁਹਾਡਾ ਕਵਲ ਪੁੱਤ, ਉਦਾਂ ਦਾ ਹੀ ਮੈਂ ਪੁੱਤ, ਤੁਸੀਂ ਫਿਰ ਇਹਦਾ ਮਤਲਬ ਫਰਕ ਸਮਝਦੇ ਹੀ ਹੋ।
ਨਹੀਂ, ਮੰਮੀ ਤੇ ਬਥੇਰਾ ਚਾਅ ਕਰਦੇ ਆ। ਮੈਥੋਂ ਵੀ ਨਹੀਂ ਸੀ ਨਾ ਫੋਨ ਹੈਗਾ, ਜੇ ਮੇਰੇ ਕੋਲ ਫੋਨ ਹੁੰਦਾ ਤੇ ਮੈਂ ਫੋਨ ਕਰ ਦੇਣਾ ਸੀ।
ਚੱਲ ਕੋਈ ਗੱਲ ਨਹੀਂ, ਹੈਂ, ਘੜੀ ਦੀ ਘੜੀ ਜਾਣਾ ਸੀ, ਕੀ ਅਗਲਿਆਂ ਨੂੰ ਖੇਚਲ ਦੇਣੀ ਸੀ।
ਤਾਈਓ ਮੈਂ ਤੁਹਾਨੂੰ ਕਹਿਣ ਡਈ ਨਾ, ਮੈਨੂੰ ਇੱਕ ਮਾੜਾ ਜਿਹਾ ਫੋਨ ਲਿਆ ਕੇ ਦੇ ਛੱਡੋ, ਤੁਸੀਂ ਵੀ ਧਿਆਨ ਹੀ ਨਹੀਂ ਦਿੰਦੇ ਮੈਨੂੰ।
ਚੱਲ ਕੋਈ ਨਹੀਂ, ਲੈ ਆਵਾਂਗੇ ਫੋਨ।
ਆ ਝੋਨਾ ਲੱਗ ਗਿਆ ਹੁਣ ਆਪਣਾ, ਹੁਣ ਜਦੋਂ ਪੱਕ ਗਿਆ ਝੋਨਾ ਤੂੰ ਕੋਈ ਗੱਲ ਨਹੀਂ, ਫਿਕਰ ਕਿਉਂ ਕਰਦੀ ਆ ਜੱਟੀਏ, ਆਈਫੋਨ ਲੈ ਦੇਣਾ ਤੈਨੂੰ।
ਤੇ ਉਹ ਮੰਮੀ ਨੂੰ ਸੂਟਾਂ ਵੱਲੋਂ ਦੱਸਤਾ ਸੀ?
ਹਾਂ ਹਾਂ, ਮੰਮੀ ਨੂੰ ਦੱਸਤਾ ਸੀ ਸੂਟਾਂ ਵੱਲੋਂ।
ਚਲੋ ਕੋਈ ਨਹੀਂ, ਉਦਾਂ ਮੈਂ ਰਾਤ ਨੂੰ ਮੰਮੀ ਨਾਲ ਗੱਲ ਕਰ ਲਾਂਗੀ ਫੋਨ ਤੇ ਫਿਰ ਵੀ।
ਆਹੋ, ਬਾਕੀ ਮੈਂ ਨਹੀਂ ਜ਼ਿਆਦਾ ਦੱਸਿਆ, ਮੈਂ ਕਿਹਾ ਕਿ ਉਹ ਪ੍ਰੀਤ ਨੇ ਭੇਜੇ ਆ, ਤੁਸੀਂ ਬਾਕੀ ਪ੍ਰੀਤ ਨਾਲ ਗੱਲ ਕਰ ਲਿਓ ਜਿੱਦਾਂ ਕਹੂਗੀ ਹਨਾ। ਤੇ ਹੁਣ ਮੈਂ ਉੱਥੇ ਸੂਟਾਂ ਸਾਟਾਂ ਦਾ ਦੱਸਦਾ ਕਿਹੜਾ ਚੰਗਾ ਲੱਗਦਾ ਸੀ।
ਠੀਕ ਆ, ਕੋਈ ਗੱਲ ਨਹੀਂ।
ਤੇ ਫਿਰ ਮੈਂ ਆ ਗਿਆ ਛੇਤੀ ਛੇਤੀ। ਉੱਦਾਂ ਮੰਮੀ ਨੇ ਬੜਾ ਜ਼ੋਰ ਲਾਇਆ ਕਿ ਚਾਹ ਪੀ ਕੇ ਜਾ, ਚਾਹ ਵੀ ਨਹੀਂ ਫਿਰ ਮੈਂ ਪੀ ਕੇ ਆਇਆ ਫਿਰ।
ਹਾਂ ਹਾਏ, ਚਾਹ ਵੀ ਨਹੀਂ ਪੀ ਕੇ ਆਏ?
ਨਹੀਂ, ਫਿਰ ਮੈਂ ਕਾਹਲੀ ਕਾਹਲੀ ਦੇ ਵਿੱਚ ਆ ਗਿਆ, ਮੈਂ ਕਿਹਾ ਚੱਲ ਚਾਹ ਕੀ ਪੀਣੀ ਆ। ਤੇ ਤੂੰ ਨਾ ਉੱਦਾਂ ਮੰਮੀ ਨੂੰ ਕਹੀਂ ਵੀ ਇਹ ਕਿਉਂ ਨਹੀਂ ਪੀ ਕੇ ਆਇਆ, ਉਹਨਾਂ ਨੇ ਮੈਨੂੰ ਬੜਾ ਜ਼ੋਰ ਲਾਇਆ ਸੀਗਾ।
ਨਾਲੇ ਜਿੱਦਾਂ ਤੁਸੀਂ ਉੱਥੋਂ ਬਿਨਾਂ ਚਾਹ ਪੀਤਿਆਂ ਤੁਰ ਪਏ ਸੀ ਤੇ ਤੁਹਾਨੂੰ ਭਾਬੀ ਨੇ ਇੱਕ ਵਾਰੀ ਵੀ ਨਹੀਂ ਕਿਹਾ?
ਉਹ ਕਿਹਾ ਹੀ ਦੱਸ, ਕਹਿਣਾ ਕਿਉਂ ਨਹੀਂ ਆ। ਭਾਬੀ ਤੇ ਵਿਚਾਰੀ ਸਗੋਂ ਇਹ ਕਹਿੰਦੇ ਸੀ ਕਿ ਤੁਸੀਂ ਹੁਣ ਇਦਾਂ ਚੱਲ ਜਾਣਾ ਵਾ ਤੇ ਬਾਅਦ ਚ ਭਾਵੇਂ ਮੈਨੂੰ ਗੱਲਾਂ ਹੋਣਗੀ, ਚਾਹ ਨਹੀਂ ਗੀ ਪਿਆਲੀ ਹੈਗੀ। ਉਹ ਮੈਂ ਕਿਹਾ ਨਾ ਤੁਸੀਂ ਟੈਨਸ਼ਨ ਲਓ, ਆਪਾਂ ਰਿਸ਼ਤੇਦਾਰੀ ਵਾਲਾ ਕੰਮ ਥੋੜੀ ਰੱਖਣਾ ਵਾ ਕਿ ਪਹਿਲਾਂ ਵਾਲਾ ਜਵਾਈ ਭਾਈ ਆਏ ਆ ਤੇ ਭੱਜੇ ਫਿਰ ਉਹ ਸਾਰਾ ਟੱਬਰ ਆਲੇ ਦੁਆਲੇ ਹੈ। ਹੁਣ ਨਹੀਂ ਮੈਂ ਕਿਹਾ ਉਹ ਗੱਲਾਂ ਹੈਗੀਆਂ, ਹੁਣ ਸਾਰੇ ਮੈਂ ਕਿਹਾ ਬਸ ਇਦਾਂ ਹੀ ਭੈਣ ਭਰਾਵਾਂ ਵਾਲਾ ਹੀ ਹਾਲ ਆ।
ਭੈਣ ਭਰਾਵਾਂ ਵਾਂਗੂ।
ਚੱਲ ਠੀਕ ਆ, ਫਿਰ ਮੈਂ ਚੱਲਿਆ ਵਾਂ ਹੈਂ, ਨਾਲੇ ਬੰਦਿਆਂ ਦਾ ਹਿਸਾਬ ਕਿਤਾਬ ਕਰ ਆਵਾਂ ਨਾ, ਝੋਨਾ ਝੋਨਾ ਲਾ ਲਿਆ ਹੋਣਾ ਵਾ, ਨਾਲੇ ਮੀਂਹ ਕਣੀ ਆਉਣ ਡਈ ਆ, ਵੱਟ ਬੰਨੇ ਵਾਲੇ ਫੇਰਾ ਮਾਰ ਕੇ ਆਵਾਂ, ਝੋਨਾ ਲਾਇਆ ਵਾ, ਹੁਣ ਮਿਹਨਤ ਕਰਨੀ ਪੈਣੀ ਆ ਸਾਨੂੰ।
ਤੇ ਉਹ ਮੈਨੂੰ ਫੋਨ ਦੇ ਜਿਓ ਫਿਰ।
ਫੋਨ ਕੋਈ ਗੱਲ ਨਹੀਂ ਦੇ ਜਾਨਾ ਵਾ। ਆ ਲੈ।
ਠੀਕ ਆ, ਲਿਆ।
ਮੰਮੀ ਜੀ, ਰੋਟੀ ਲਿਆ ਦਾਂ?
ਰੋਟੀ ਫੇਰ ਲਿਆ ਕੇ ਦੇਈਂ, ਇਹਦਾ ਲੋਕ ਜਿਹਾ ਖੋਲ ਤੇ ਨਾਲੇ ਪ੍ਰੀਤ ਨੂੰ ਫੋਨ ਲਾ ਕੇ ਦੇ। ਫਿਰ ਕਿਹੜਾ ਲੋਕ ਲਾ ਹੜਦੇ ਜੇ, ਮੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਲਾ ਲਓ, ਲਾਤਾ ਜੀ।
ਨੰਬਰ ਕੱਢ ਕੇ ਨਹੀਂ ਦੇ ਕੇ ਗਈ, ਲਾਤਾ ਜੀ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਮੇਰੇ ਪੁੱਤ ਦਾ?
ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਆ।
ਹੋਰ ਖਾ ਲਿਆ ਰੋਟੀ ਪਾਣੀ?
ਰੋਟੀ ਅਜੇ ਖਾਣੀ ਆ, ਸੰਦੀਪ ਡਈ ਸੀ ਪੁੱਛਣ ਮੈਨੂੰ ਤੇ ਮੈਂ ਕਿਹਾ ਪਹਿਲਾਂ ਮੈਨੂੰ ਪ੍ਰੀਤ ਨੂੰ ਫੋਨ ਲਾ ਦੇ ਤੇ ਫੇਰ ਮੈਂ ਰੋਟੀ ਖਾਵਾਂਗੀ।
ਠੀਕ ਆ, ਠੀਕ ਆ।
ਤੇ ਉਹ ਮੇਰੀ ਗੱਲ ਸੁਣ, ਜਿਹੜੇ ਵਿੱਕੀ ਹੱਥ ਸੂਟ ਭੇਜੇ ਆ ਤੇ ਕੀ ਉਹ ਸਵਾਉਣੇ ਆ?
ਹਾਂਜੀ। ਆਹੋ ਮੰਮੀ ਜੀ, ਸਵਾਉਣ ਕਰਕੇ ਤੇ ਘੱਲੇ ਆ। ਮੈਂ ਕਿਹਾ ਇੱਥੇ ਵਧੀਆ ਤਰੀਕੇ ਨਾਲ ਸਵਾਏ ਜਾਣਗੇ ਲੈਸਾਂ ਲੂਸਾਂ ਲਾ ਕੇ।
ਆਹੋ, ਨਹੀਂ ਬੜੇ ਸੋਹਣੇ ਉਹ ਸੂਟ ਸੀਂਦੀ, ਚੱਲ ਚੰਗਾ ਹੋਇਆ ਭੇਜ ਦਿੱਤੇ ਆ ਤੇ ਕੋਈ ਨੀ।
ਤੇ ਸਵਾਇਓ ਉਹਦੇ ਕੋਲ ਹੀ ਜਿਹਦੇ ਕੋਲ ਮੈਂ ਵਿਆਹ ਤੋਂ ਪਹਿਲਾਂ ਸਵਾਉਂਦੀ ਹੁੰਦੀ ਸੀ।
ਆਹੋ, ਉਹਦੇ ਕੋਲ ਹੀ ਸਵਾਵਾਂਗੀ। ਤੇ
ਇੱਥੇ ਤੇ ਮੇਰੀ ਸੱਸ ਨੇ ਨਵਾਂ ਹੀ ਪੰਗਾ ਪਾਤਾ ਸੀ।
ਹਾਂ।
ਕਹਿੰਦੀ ਕਿ ਮਤਲਬ ਕਿ ਆਪ ਹੀ ਸੂਟ ਸੀ ਤੇ ਜਿੱਦਾਂ ਦੇ ਵੀ ਮਾੜੇ ਚੰਗੇ ਸੀਤੇ ਜਾਂਦੇ ਆ ਤੇ ਘਰੇ ਸੀਆਂ ਕਰ, ਨਾਲੇ ਸਵਾਈ ਬਚੂਗੀ। ਤੇ ਮੈਂ ਕਿਹਾ ਇੰਨੇ ਸੋਹਣੇ ਸੋਹਣੇ ਸੂਟ ਆ, ਇੰਨੇ ਮਹਿੰਗੇ ਸੂਟ ਆ ਤੇ ਮੈਂ ਐਵੇਂ ਖਰਾਬ ਕਰਨੇ ਆ। ਤੇ ਮੈਨੂੰ ਪਤਾ ਲੱਗਾ ਕਿ ਵਿੱਕੀ ਨੇ ਇੱਧਰ ਨੂੰ ਆਉਣਾ ਤੇ ਮੈਂ ਉਹਨਾਂ ਹੱਥ ਘਲਾ ਤੇ।
ਚੱਲ ਠੀਕ ਆ ਫਿਰ, ਮੈਂ ਸਵੇਰੇ ਦੇ ਆਉਣੀ ਸੀਪਣੇ ਤੇਰੇ ਸੂਟ।
ਹੋਰ ਸੁਣਾ, ਹੋਰ ਸੁਣਾ ਤੂੰ, ਵਿੱਕੀ ਖੁਸ਼ ਆ?
ਵਿੱਕੀ ਦੀ ਤੇ ਖੁਸ਼ੀ ਦੀ ਤੁਸੀਂ ਗੱਲ ਹੀ ਛੱਡੋ, ਇੰਨੇ ਜ਼ਿਆਦਾ ਖੁਸ਼ ਸੀ ਨਾ ਜਦੋਂ ਅਸੀਂ ਟਰੈਕਟਰ ਛੱਡ ਕੇ ਆਏ, ਕੱਲੇ ਕੱਲੇ ਜੀ ਦੀ ਤਾਰੀਫ ਕਰਨ ਡੇ ਸੀ।
ਅੱਛਾ।
ਹਾਂਜੀ।
ਚਲੋ ਚੰਗਾ, ਖੁਸ਼ ਚਾਹੀਦਾ ਵਿੱਕੀ।
ਮੈਂ ਤਾਂ ਸਗੋਂ ਅੱਗੇ ਉਹਨਾਂ ਨੂੰ ਮਜ਼ਾਕ ਕਰਦੀ ਸੀ, ਮੈਂ ਕਿਹਾ ਲੱਗਦਾ ਤੁਹਾਡਾ ਉੱਥੇ ਦਿਲ ਨਹੀਂ ਲੱਗਾ ਜਿਹੜਾ ਛੇਤੀ ਛੇਤੀ ਤੁਸੀਂ ਆ ਗਏ। ਕਹਿੰਦੇ ਨਹੀਂ, ਇਹੋ ਜਿਹੀ ਤੇ ਨਹੀਂ ਸੀ ਗੱਲ, ਬਸ ਉਦਾਂ ਹੀ ਮੈਂ ਕਿਹਾ ਚਲੋ ਝੋਨਾ ਲਾਉਣ ਡੇ ਆ ਤੇ ਮੈਂ ਛੇਤੀ ਛੇਤੀ ਚੱਲ ਜਾਂ।
ਆਹੋ, ਤਾਂਹੀਓ ਚੱਲ ਗਿਆ। ਚੱਲ ਫਿਰ ਠੀਕ ਹੈ, ਮੈਂ ਫਿਰ ਰੋਟੀ ਰਾਟੀ ਖਾਈਏ ਫਿਰ, ਹੈਂ। ਹੋਰ ਤੁਸੀਂ ਖਾ ਲਈ ਰੋਟੀ?
ਚਲੋ ਠੀਕ ਆ। ਬਸ ਅਸੀਂ ਵੀ ਲੱਗੇ ਹੀ ਆ ਖਾਣ।
ਚੱਲ ਫਿਰ ਠੀਕ ਹੈ, ਚੰਗਾ।
ਮੰਮੀ ਜੀ, ਲੱਭਾਂ ਆ ਕੁਛ ਕਿ ਜਾਂ ਮੈਂ ਲੱਭਾਂ?
ਨਹੀਂ ਨਹੀਂ, ਕੋਈ ਲੋੜ ਨਹੀਂ ਲੱਭਣ ਦੀ, ਮੈਂ ਆਪੇ ਲੱਭ ਲਾਂਗੀ। ਆਈ ਆ ਤੂੰ ਮੇਰੀ ਵੱਡੀ ਹੇਜਲੀ।
ਹੱਦ ਹੋ ਗਈ ਮੰਮੀ ਜੀ, ਕੱਲ ਦਾ ਤੁਹਾਡਾ ਜਵਾਈ ਕੀ ਹੋ ਕੇ ਗਿਆ ਵਾ, ਤੁਸੀਂ ਤੇ ਕਿਸੇ ਨੂੰ ਪੱਲੇ ਹੀ ਨਹੀਂ ਬੰਨਣ ਡੇ। ਇੰਨੇ ਔਖੇ ਕਾਹਤੋਂ ਹੋਏ ਫਿਰਦੇ ਆ?
ਹੋਵਾਂ ਨਾ ਔਖੀ, ਤੁਸੀਂ ਕੰਮ ਹੀ ਔਖੇ ਹੋਣ ਵਾਲਾ ਕੀਤਾ ਵਾ।
ਕੀ ਕਹਿਤਾ ਅਸੀਂ ਤੁਹਾਨੂੰ ਇਹੋ ਜਿਹਾ?
ਬਹੁਤ ਸੋਹਣਾ ਤੁਸੀਂ ਕਰ ਦਿੱਤਾ ਨੂੰਹ ਸਹੁਰੇ ਨੇ, ਅਜੇ ਕੋਈ ਕਰਨ ਵਾਲਾ ਬਾਕੀ ਰਹਿ ਗਿਆ ਵਾ?
ਹੱਦ ਹੋ ਗਈ ਆ, ਸਵੇਰ ਮਗਰੋਂ ਚੜ੍ਹਦੀ ਆ ਤੇ ਲੜਾਈ ਤੁਸੀਂ ਪਹਿਲਾਂ ਘਰ ਚ ਪਾ ਕੇ ਬਹਿ ਜਾਂਦੇ ਆ। ਠੀਕ ਆ, ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਹੋਈਆਂ, ਚਲੋ ਹੋਈਆਂ ਤੇ ਉਹਨੂੰ ਛੱਡਿਆ ਵੀ ਕਰੋ। ਤੁਸੀਂ ਤੇ ਇੱਕੋ ਗੱਲ ਫੜ ਕੇ ਰਿੜਕੀ ਜਾਂਦੇ ਆ।
ਆਹੋ, ਮੇਰਾ ਤੇ ਦਿਮਾਗ ਖਰਾਬ ਹੋ ਗਿਆ ਆ, ਮੈਂ ਤੇ ਜਾਣ ਬੁੱਝ ਕੇ ਗੱਲ ਨੂੰ ਰਿੜਕੀ ਜਾਣ ਡਈ ਆ। ਕੱਲ ਨਾ ਮੈਂ ਨੇਰੇ ਹੋਏ ਜਾਣ ਬੁੱਝ ਕੇ ਕੁੜੀ ਨੂੰ ਫੋਨ ਲਾਇਆ ਵੀ ਮੁੰਡਾ ਇੱਥੋਂ ਗਿਆ ਹੈ ਪਰਾਪੀਤਾ, ਉਹ ਨਾ ਹੋਏ ਘਰ 'ਚ ਜਾ ਕੇ ਕਲੇਸ਼ ਪਾਇਆ ਹੋਵੇ। ਪਰ ਮੇਰੇ ਗੱਲ ਕਰਨ ਤੋਂ ਪਹਿਲਾਂ ਹੀ ਪ੍ਰੀਤ ਸ਼ੁਰੂ ਹੋ ਗਈ। ਕਹਿੰਦੀ ਵੀ ਵਿੱਕੀ ਨੇ ਇੱਥੇ ਆਣ ਕੇ ਤੇ ਸਿਫਤਾਂ ਹੀ ਬੜੀਆਂ ਕੀਤੀਆਂ, ਵੀ ਉਹਨਾਂ ਨੇ ਮੇਰੀ ਸੇਵਾ ਬੜੀ ਕੀਤੀ। ਉਹ ਕਹਿੰਦਾ ਮੈਨੂੰ ਇੰਨੀ ਖਿੱਚ ਕੀਤੀ ਚਾਹ ਪਾਣੀ ਵੱਲੋਂ, ਤੇ ਮੈਂ ਕਿਹਾ ਮੇਰੇ ਬੰਦੇ ਲੱਗੇ, ਮੈਂ ਚਾਹ ਨਹੀਂ ਪੀ ਕੇ ਜਾਣੀ। ਤੇ ਤੁਸੀਂ ਬੂਥੇ ਬੜਾ ਹੜੇ ਉਹਦੇ ਨਾਲ। ਉਹ ਲੱਖ ਮਾੜਾ ਹੋਊਗਾ, ਫਿਰ ਵੀ ਉਹਨੇ ਤੁਹਾਡੀਆਂ ਸਿਫਤਾਂ ਹੀ ਕੀਤੀਆਂ ਉੱਥੇ, ਤੁਹਾਡੀ ਇੱਜ਼ਤ ਹੀ ਬਣਾਈ, ਕੋਈ ਬੇਇੱਜ਼ਤੀ ਨਹੀਂ ਕੀਤੀ ਤੁਹਾਡੀ ਫਿਰ ਵੀ।
ਲੈ ਬਈ, ਟਰੈਕਟਰ ਧੋ ਕੇ ਦੇ ਗਈ ਉਹ, ਮੁੱਲ ਮੋੜ ਦਿੱਤਾ ਹੈ ਸਾਰੀ ਮਗਰਲੀ ਖੇਚਲ ਸਾਡੀ ਦਾ। ਆਸ ਤੇ ਨਹੀਂ ਵੈਸੇ ਮੈਨੂੰ ਹੈਗੀ, ਪਰ ਚਲੋ ਵਧੀਆ ਕੰਮ ਕਰ ਦਿੱਤਾ।
ਮੈਨੂੰ ਲੱਗਦਾ ਜਿਹੜੀਆਂ ਥੋੜੀਆਂ ਬਹੁਤੀਆਂ ਗੱਲਾਂ ਕੀਤੀਆਂ ਸੀ ਨਾ, ਉਹਨਾਂ ਦਾ ਅਸਰ ਹੋਇਆ ਆ, ਤਾਈਓ ਹੀ।
ਚੱਲ ਇਹ ਤੇ ਨਾਰਮਲੀ ਬੰਦੇ ਦੀ ਕਾਮਨ ਸੈਂਸ ਵੀ ਹੁੰਦੀ ਆ ਕਿ ਚੀਜ਼ ਲੈ ਕੇ ਗਏ ਆ, ਅਗਲੇ ਦੀ ਚੀਜ਼ ਉਹਨਾਂ ਦੇ ਹੱਥ ਵਿੱਚ ਸਹੀ ਸਲਾਮਤ ਫੜਾਈਏ।
ਆਹੋ, ਜੇ ਵਰਤਣੀ ਆ ਚੀਜ਼ ਤੇ ਫਿਰ ਧੋਣ ਦਾ ਕੀ ਡਰ ਆ?
ਹੋਰ ਕੀ। ਹਾਂ, ਜੇ ਅਸੀਂ ਕੱਦੂ ਕੱਦੂ ਕਰਨੇ ਹੁੰਦੇ ਤੇ ਫੇਰ ਜ਼ਰੂਰ ਹੋ ਸਕਦਾ ਸੀ ਕਿ ਉਦੋਂ ਫੜਾ ਜਾਂਦੇ, ਪਰ ਉਹਨਾਂ ਨੂੰ ਪਤਾ ਲੱਗ ਗਿਆ ਸੀ ਨਾ ਵੀ ਇਹਨਾਂ ਨੇ ਆਪਣਾ ਕੰਮ ਨਿਬੇੜ ਲਿਆ ਵਾ, ਕਿਉਂਕਿ ਜਦੋਂ ਲੈ ਕੇ ਗਏ ਸੀ ਉਦੋਂ ਮੈਂ ਟਰੈਕਟਰ ਧੋਣ ਦੀਆਂ ਤਿਆਰੀਆਂ ਕਰਨ ਡਿਆ ਸੀ ਅਜੇ।
ਪਰ ਮੰਮੀ ਬੜੇ ਗੁੱਸੇ 'ਚ ਆ।
ਮੰਮੀ ਦੀ ਤੇ ਆਦਤ ਹੋ ਗਈ ਆ ਗੁੱਸੇ ਦੇ ਚ ਰਹਿਣ ਦੀ ਤੇ।
ਡੈਡੀ ਨੇ ਵੀ ਥੋੜੀਆਂ ਬਹੁਤੀਆਂ ਮੇਰੇ ਖਿਆਲ ਨਾਲ ਗੱਲਾਂ ਛੇੜੀਆਂ ਸੀ ਤੇ ਉਹ ਤੇ ਬੈਠਾ ਹੀ ਨਹੀਂ, ਉਹ ਤੇ ਭੱਜ ਗਿਆ।
ਸੱਚ ਕੀ ਗੱਲਾਂ ਹੋਈਆਂ? ਮੈਂ ਤਾਂ ਹੋਈ ਲੇਟ ਗਿਆ ਸੀ, ਗੱਲਾਂ ਕੀ ਹੋਈਆਂ?
ਗੱਲਾਂ ਐਡੀਆਂ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰਸੋਈ ਦੇ ਵਿੱਚ ਹੀ, ਜਿੱਥੋਂ ਤੱਕ ਮੈਨੂੰ ਲੱਗਣ ਡਿਆ ਵਾ ਡੈਡੀ ਜੀ ਨੇ ਗੱਲਾਂ ਛੇੜੀਆਂ ਸੋਨੂ ਦੀਆਂ ਤੇ ਜੋ ਵੀ ਉੱਥੇ ਹੋਈਆਂ ਉਦਣ।
ਕਿਹੜੀ ਗੱਲੋਂ ਭੱਜ ਗਿਆ? ਹਾਂ।
ਤੇ ਉਹ ਤੇ ਬੈਠਾ ਹੀ ਨਹੀਂ, ਉਹ ਤੇ ਮੰਮੀ ਮੈਨੂੰ ਪਹਿਲਾਂ ਕਹਿੰਦੇ ਛੇਤੀ ਛੇਤੀ ਚਾਹ ਬਣਾ ਦੇ, ਠੰਡਾ ਨਹੀਂ ਪਿਆ ਲਿਆ। ਮੰਮੀ ਮੈਨੂੰ ਆਣ ਕੇ ਰਸੋਈ 'ਚ ਇਦਾਂ ਦੀਆਂ ਗੱਲਾਂ ਕਰਨ ਲੱਗ ਪਏ ਤੇ ਉਹ ਠੰਡਾ ਦੇ ਘਰ ਹੈਗਾ ਹੀ ਨਹੀਂ। ਤੁਹਾਨੂੰ ਫਿਰ ਫੋਨ ਲਾਤਾ ਆਪਾਂ ਦਵਾ ਦਵ ਤੇ ਤੁਸੀਂ ਸਮਾਨ ਲੈ ਤੇ ਆਂਦਾ, ਪਰ ਉਹ ਬੈਠਾ ਹੀ ਨਹੀਂ, ਉਹ ਤੇ ਦਵਾ ਦਵ ਭੱਜ ਗਿਆ ਮੇਰੇ ਖਿਆਲ ਨਾਲ ਨਾ।
ਹਾਂ, ਤੇ ਮੈਂ ਤਾਂ ਲੇਟ ਹੋ ਗਿਆ ਫਿਰ।
ਜਦੋਂ ਡੈਡੀ ਜੀ ਨੇ ਗੱਲਾਂ ਛੇੜੀਆਂ, ਉਹ ਡਰਦਾ ਹੀ ਚੱਲ ਗਿਆ ਕਿ ਇਹ ਨਾ ਹੋਵੇ ਕਿ ਮੈਨੂੰ ਡੈਡੀ ਵੱਧ ਘੱਟ ਮੇਰੇ ਨਾਲ ਹੋ ਜਾਣ।
ਗੁੱਸਾ ਕੀਤਾ ਹੋਣਾ ਕਿ ਗੱਲਾਂ ਦਾ, ਹੋਰ ਕੀ ਆ।
ਉਹ ਤੇ ਹੁਣ ਆਪਣੀ ਮਰਜ਼ੀ ਨਾਲ ਹੀ ਨਹੀਂ ਚਾਹ ਪੀ ਕੇ ਗਏ, ਛੇਤੀ ਛੇਤੀ ਚੱਲ ਗਏ। ਕੀ ਪਤਾ ਕਿਹੜੀਆਂ ਗੱਲਾਂ ਦਾ ਉਹਨਾਂ ਨੂੰ ਡਰ ਸੀ। ਮੈਂ ਤੇ ਮੰਮੀ ਨੂੰ ਇੰਨੀ ਗੱਲ ਪੁੱਛ ਬੈਠੀ ਕਿ ਮੰਮੀ ਜੀ ਹੁਣ ਚਾਹ ਨਹੀਂ ਪੀ ਕੇ ਗਏ, ਮੰਮੀ ਤੇ ਮੇਰੇ ਦੁਆਲੇ ਹੀ ਹੋ ਗਏ।
ਕਿਹੜੀ ਗੱਲੋਂ?
ਐਵੇਂ ਹੀ ਅਹੇ ਤੁਸੀਂ ਨੂੰਹ ਸਹੁਰੇ ਨੇ ਬਥੇਰੀ ਸੇਵਾ ਕਰਤੀ ਆ, ਤੁਹਾਡੇ ਐਡੇ ਐਡੇ ਮੂੰਹ ਹੋਏ ਆ। ਹੁਣ ਮੈਂ ਦੱਸ ਉਹਦੇ ਨਾਲ ਕੀ ਗੱਲਾਂ ਬਾਤਾਂ ਕਰਾਂ? ਜਿੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਵਾ, ਉਂਝ ਹੀ ਨਹੀਂ ਹੁਣ ਹੱਸਣ ਖੇਡਣ ਨੂੰ ਜੀ ਕਰਦਾ, ਹਨਾ।
ਉਹ ਤਾਂ ਫਿਰ ਹੈ ਹੀ ਆ ਸੰਦੀਪ। ਅਸਲ 'ਚ ਗੱਲ ਪਤਾ ਕੀ ਹੁੰਦੀ ਆ ਵੀ ਹਰ ਇੱਕ ਜਾਣੇ ਦੀ ਸੋਚ ਹਰ ਇੱਕ ਜਾਣੇ ਨਾਲ ਨਹੀਂ ਮਿਲਦੀ। ਹਰ ਇੱਕ ਜਾਣੇ ਦੇ ਸੋਚਣ ਦਾ ਤਰੀਕਾ ਜਿਹੜਾ ਵੱਖਰਾ ਹੁੰਦਾ ਵਾ। ਘਰੋਂ ਘਰੀ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਵਾ। ਕਿਸੇ ਨੂੰ ਕਿਸੇ ਦਾ ਸੁਭਾਅ ਨਹੀਂ ਪਸੰਦ ਹੁੰਦਾ, ਕਿਸੇ ਨੂੰ ਕੋਈ ਬੰਦੇ ਦਾ ਤਰੀਕਾ ਨਹੀਂ ਪਸੰਦ ਹੁੰਦਾ, ਕਿਸੇ ਨੂੰ ਮੇਰਾ ਨਾ ਪਸੰਦ ਹੁੰਦਾ ਹੋਊਗਾ। ਪਰ ਚੱਕਰ ਪਤਾ ਕੀ ਹੁੰਦਾ ਵਾ, ਜਦੋਂ ਆਹਮਣੋ ਸਾਹਮਣੇ ਮੂੰਹੋਂ ਮੂੰਹ ਗੱਲਾਂ ਖੁੱਲ੍ਹ ਜਾਂਦੀਆਂ ਨੇ ਨਾ, ਉਦੋਂ ਫਿਰ ਕੰਮ ਖਰਾਬ ਹੋ ਜਾਂਦਾ। ਫਿਰ ਮੁੜ ਕੇ ਉਹ ਵਾਲਾ ਮੋਹ ਨਹੀਂ ਰਹਿੰਦਾ। ਤੇ ਉਹੀ ਕੰਮ ਹੁਣ ਇੱਥੇ ਹੋ ਗਿਆ ਵਾ, ਉਹਨਾਂ ਦੇ ਵਿੱਚ ਵੀ, ਆਪੋ ਵਿੱਚ ਵੀ ਤੇ ਸਾਡੇ ਨਾਲ ਵੀ। ਬਸ ਤਾਂ ਕਰਕੇ ਹੁਣ ਜਿਹੜਾ ਨਾ ਮਨ ਜਿਹਾ ਨਹੀਂ ਮਿਲਦਾ ਉਹਨਾਂ ਦੇ ਨਾਲ।
ਪਰ ਉਦਾਂ ਅਸੀਂ ਕਿਹੜੀ ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹੀ ਆ? ਅਸੀਂ ਤੇ ਦੋਵਾਂ ਧਿਰਾਂ ਨੂੰ ਸਮਝਾਇਆ ਹੀ ਆ, ਨਾ ਅਸੀਂ ਇਹਨਾਂ ਨੂੰ ਮਾੜਾ ਕਿਹਾ, ਨਾ ਹੀ ਉਹਨਾਂ ਨੂੰ ਕਿਹਾ। ਅਸੀਂ ਤੇ ਐਂ ਜਿੱਦਾਂ ਵਿੱਚ ਫਸ ਜਿਹੇ ਗਏ ਆ।
ਤੇ ਇਹੋ ਹੀ ਗੱਲ ਵਾ, ਆਪਾਂ ਤਾਂ ਕਲੀਅਰ ਕੱਟ ਉੱਥੇ ਇਹੋ ਗੱਲਾਂ ਕੀਤੀਆਂ ਸੀ ਵੀ ਤੁਹਾਡੇ ਦੋਵਾਂ ਘਰਾਂ ਦੇ ਵਿੱਚ ਅਸੀਂ ਜਿਹਦੇ ਵੱਲ ਦੀ ਗੱਲ ਕੀਤੀ ਨਾ, ਤੇ ਦੂਜੇ ਜਾਣੇ ਨੇ ਉਸੇ ਵੇਲੇ ਇੰਨੀ ਗੱਲ ਆਖ ਦੇਣੀ ਆ ਕਿ ਤੁਸੀਂ ਤਾਂ ਦੂਜਿਆਂ ਦੀ ਸਾਈਡ ਲੈਂਦੇ ਜੇ। ਜੇ ਮੈਂ ਪ੍ਰੀਤ ਦੀ ਸਾਈਡ ਲੈਂਦਾ ਤੇ ਇਸੇ ਭੂਆ ਨੇ ਹੀ ਤੇ ਸੋਨੂ ਨੇ ਮੈਨੂੰ ਆਖ ਦੇਣਾ ਸੀ, ਤੇ ਜੇ ਮੈਂ ਭੂਆ ਦੀ ਸਾਈਡ ਲੈਂਦਾ ਤੇ ਵਿੱਕੀ ਨੇ ਤੇ ਪ੍ਰੀਤ ਨੇ ਆਖ ਦੇਣਾ ਸੀ। ਸਾਡੇ ਤੇ ਗੱਲ ਆਉਣੀ ਹੀ ਆਉਣੀ ਆ। ਅਸੀਂ ਲੱਕੋ ਫਾਹੇ ਆਏ ਆ, ਮੰਜੇ ਤੇ ਭਾਵੇਂ ਪੈਂਦੇ ਸੌਂ ਤੇ ਭਾਵੇਂ ਸਰਾਣੇ ਸੌਂ, ਲੱਕ ਜਿਹੜਾ ਉਹ ਵਿਚਕਾਰ ਹੀ ਆਉਣਾ ਵਾ।
ਮਗਰੋਂ ਤੋੜੀ ਜਿੱਦਾਂ ਹੁਣ ਇਹਨਾਂ ਦੋਵਾਂ ਧਿਰਾਂ ਦੀ ਆਪਸ ਵਿੱਚ ਲੱਗਣ ਡੈ ਪਈ ਆ, ਖਹਿਬਾਜ਼ੀ ਹੋ ਗਈ ਆ, ਤੇ ਭਾਵੇਂ ਮੜਿਆ ਸਾਡੇ ਤੇ ਜਾਵੇ ਸਾਰਾ ਕੁਝ।
ਮੜਿਆ ਗਿਆ ਵਾ ਕਿ ਹੋਰ ਕੀ ਮੜਿਆ ਜਾਣਾ ਵਾ?
ਹੁਣ ਵੇਖਾਂ ਮੰਮੀ ਬੁਰੇ ਬਣ ਹੀ ਗਏ ਆ ਨਾ, ਤੇ ਮੰਮੀ ਦੇ ਮਗਰ ਹੀ ਆਪਾਂ ਆ।
ਹੁਣ ਅਸੀਂ ਇਹੋ ਜਿਹੇ ਫਸ ਗਏ ਆ ਨਾ ਕਿ ਦੋਵਾਂ ਦੇ ਗੇਟ ਸਾਂਝੇ ਆ ਲਾਗੋ ਲਾਗੀ। ਅਸੀਂ ਜੇ ਕਿਸੇ ਦੇ ਘਰ ਵੀ ਪਹਿਲਾਂ ਚੱਲ ਗਏ, ਇਹ ਗੱਲ ਦਾ ਵੀ ਬੜਾ ਗੁੱਡਾ ਉੱਡਿਆ ਕਰਨਾ ਵਾ ਕਿ ਸਾਡੇ ਘਰ ਨਹੀਂ ਪਹਿਲਾਂ ਆਏ। ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਤੇ ਕੀ ਬਣੂਗਾ ਤੇ ਕੀ ਨਹੀਂ। ਮੰਮੀ ਕਿੱਥੇ ਆ? ਉਹ ਨਹੀਂ ਦਿਖਣ ਡੇ ਕਦੇ।
ਮੰਮੀ ਤੇ ਸੂਟ ਸੀਨੇ ਦੇਣ ਗਏ ਆ।
ਸੂਟ? ਤੂੰ ਕਿਹੜੇ ਵੇਲੇ ਸੂਟ ਲੈਣ ਤੇ?
ਮੈਂ ਨਹੀਂ ਲਿਆਂਦੇ, ਤੁਹਾਡੀ ਭੈਣ ਦੇ ਹੀ ਆਏ ਆ ਸੀਪਣ ਵਾਸਤੇ।
ਉਹਦੇ ਕਿਹੜੇ ਆ ਗਏ ਮਤਲਬ?
ਵਿੱਕੀ ਭਾਈ ਦੇ ਹੱਥ ਨੇ ਘਲਾਏ ਆ ਸੂਟ ਕਿ ਵੀ ਇੱਥੋਂ ਸਵਾ ਕੇ ਭੇਜੋ।
ਅੱਛਾ, ਬੜੇ ਉਦੋਂ ਤੇ ਖਰੀਦੇ ਸੀ।
ਮੰਮੀ ਨੇ ਰੱਖ ਲਏ ਹੋਣੇ ਉਸੇ ਵੇਲੇ ਹੀ।
ਤੇ ਰੱਖਣੇ ਸੀ ਜਦੋਂ ਅਗਲਾ ਫੜਾ ਗਿਆ ਲਿਫਾਫਾ ਸੂਟਾਂ ਦਾ। ਇਹ ਤਾਂ ਐਂ ਕਰਨ ਦੇ ਜਿੱਦਾਂ ਉੱਥੇ ਕੋਈ ਪਿੰਡ 'ਚ ਇਹਨਾਂ ਨੂੰ ਟੇਲਰ ਹੀ ਨਹੀਂ ਲੱਭਦਾ ਸੂਟ ਸਵਾਉਣ ਵਾਸਤੇ।
ਮੰਮੀ ਨੇ ਵਿਗਾੜਨਾ ਸੰਦੀਪ, ਨਾ ਵਿੱਕੀ ਦਾ ਕਸੂਰ ਹੀ, ਨਾ ਪ੍ਰੀਤ ਦਾ, ਨਾ ਭੂਆ ਦਾ। ਕਸੂਰ ਸਾਰਾ ਤੇ ਸਾਰਾ ਵਾ ਸਾਡੀ ਮੰਮੀ ਦਾ। ਪਰ ਗੱਲ ਇਹ ਆ ਕਿ ਜਿਹੜਾ ਬੋਲੇ ਤੇ ਉਹ ਹੁਣ ਕੁੰਡੀ ਖੋਲੇ। ਮੰਮੀ ਦੇ ਨਾਲ ਗੱਲ ਕਰਨ ਦਾ ਮਤਲਬ ਆ ਕਿ ਲੜਾਈ ਗਲ ਪਾਉਣੀ। ਮੰਮੀ ਦਾ ਵੱਸ ਚੱਲੇ ਨਾ, ਮੰਮੀ ਤਾਂ ਉਹਨਾਂ ਦਾ ਸਾਰਾ ਘਰ ਹੀ ਚੁੱਕ ਕੇ ਇੱਥੇ ਲੈ ਆਉਣਾ।
ਆਹੋ ਤੇ ਹੋਰ, ਮੈਂ ਸ਼ਦੈਣ ਆ ਨਾ, ਮੇਰੇ ਮੂੰਹ ਤੇ ਸ਼ਦੈਣ ਲਿਖਿਆ ਨਾ, ਮੈਨੂੰ ਨਹੀਂ ਪਤਾ ਮੈਂ ਆਪਣਾ ਘਰ ਕਿੱਦਾਂ ਵਸਾਉਣਾ ਵਾ ਤੇ ਆਪਣੀ ਧੀ ਦਾ ਕਿੱਦਾਂ ਵਸਾਉਣਾ ਵਾ। ਸਿਖਾ ਲਿਆ ਈ, ਸਿਖਾ ਲਿਆ ਖਸਮ ਨੂੰ। ਆਂਦੀ ਹੁਣੀ ਮੰਮੀ ਇੱਥੇ ਨਹੀਂ ਹੈਗੀ ਤੇ ਮੈਂ ਇਹਦੇ ਕੰਨ ਭਰ ਲਵਾਂ।
ਮੰਮੀ ਜੀ, ਕੱਖ ਨਾ ਨਿਕਾ ਗਿਆ, ਮੈਂ ਨਿਆਣਾ ਵਾਂ ਵੀ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਜਾਊਂਗਾ? ਮੈਨੂੰ ਨਹੀਂ ਦਿਖਣ ਡਿਆ ਵੀ ਘਰ ਦੇ ਵਿੱਚ ਕੀ ਕੁਝ ਹੋਣ ਡਿਆ ਵਾ? ਮੇਰੀਆਂ ਵੀ ਅੱਖਾਂ ਦੇ ਸਾਹਮਣੇ ਹੀ ਆ।
ਤੇਰੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੀ ਹੈ ਭਾਵੇਂ, ਪਰ ਮੈਂ ਤਾਂ ਹੁਣ ਆਪਣੀ ਕੰਨੀ ਸੁਣ ਲਿਆ ਨਾ ਕਿੱਦਾਂ ਡਈ ਹੈ ਤੇਰੇ ਦੁਆਲੇ ਹੋਣ, ਏਦਾਂ ਕਰਦੀ ਮੰਮੀ, ਏਦਾਂ ਕਰਦੀ, ਮੈਂ ਸਭ ਕੁਝ ਸੁਣ ਡਈ ਹਾਂ।
ਇਹਦਾ ਤੁਸੀਂ ਕੁਝ ਨਹੀਂ ਸੁਣਿਆ, ਮੇਰੀਆਂ ਗੱਲਾਂ ਤੁਸੀਂ ਸੁਣੀਆਂ ਵਾ।
ਆ ਤਾਂ ਤੂੰ ਉਹਨੂੰ ਜਵਾਬ ਦੇਣ ਡਿਆ ਆ, ਹੋਰ ਕਿਹਨੂੰ ਦੇਣ ਡਿਆ ਆ?
ਮੰਮੀ ਜੀ, ਬੱਸ ਕਰੋ ਹੁਣ, ਚੰਗਾ? ਹੁਣ ਮੂੰਹ ਨਾ ਖੁਲਾਇਓ ਮੇਰਾ। ਜਿੰਨਾ ਅਸੀਂ ਚੁੱਪ ਕਰਕੇ ਅਸੀਂ ਬਰਦਾਸ਼ਤ ਕਰਨ ਡਏ ਆ ਨਾ, ਤੁਸੀਂ ਓਨਾ ਹੀ ਸਾਡੇ ਤੇ ਹਾਵੀ ਹੋਈ ਜਾਂਦੇ ਆ। ਹਾਲਾਂਕਿ ਗਲਤੀਆਂ ਤੁਹਾਡੀਆਂ ਆ ਸਾਰੀਆਂ।
ਨਾ ਤੇ ਕੀ ਮੂੰਹ ਖੋਲੇਂਗੀ? ਖੋਲ ਹੀ ਲੈ ਤੂੰ ਇੱਕੋ ਵਾਰੀ ਮੂੰਹ।
ਕਿੰਨਾ ਕੁ ਤੁਸੀਂ ਸਿਰ ਤੇ ਚੜਾਈ ਜਾਣਾ ਵਾ ਉਹਨਾਂ ਨੂੰ, ਕਿੰਨਾ ਕੁ ਚੜਾਈ ਜਾਣਾ ਜੇ?
ਕੀ ਸਿਰ ਤੇ ਚੜਾਤਾ? ਕੀ ਮੈਂ ਉਹਨੂੰ ਦੇਤਾ?
ਮੰਮੀ, ਹੋਰ ਕਿੱਦਾਂ ਦਾ ਸਿਰ ਤੇ ਚੜਾਉਣਾ?
ਹਾਲੇ ਆਂਦੇ ਕੀ ਮੈਨੂੰ ਤੇ ਹੁਣ ਆਪਣਾ ਹਿੱਸਾ ਰਹਿ ਗਿਆ, ਉਹ ਦੇ ਦਿਓ ਉਹਨਾਂ ਨੂੰ।
ਕੋਈ ਮੈਂ ਹਿੱਸਾ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ। ਧੀਆਂ ਨੂੰ ਓਦਾਂ ਨਹੀਂ ਲੋਕੀ ਦਿੰਦੇ ਹੁੰਦੇ, ਪਿਆਰ ਹੀ ਦਿੱਤਾ ਏ।
ਧੀਆਂ ਨੂੰ ਦਿਨਾਂ ਦਿਹਾੜਾਂ ਤੇ ਹੀ ਦਿੱਤਾ ਚੰਗਾ ਲੱਗਦਾ ਵਾ, ਬੇਫਜ਼ੂਲਾ ਨਹੀਂ ਦਿੱਤਾ ਚੰਗਾ ਲੱਗਦਾ।
ਕੀ ਦਿੱਤਾ? ਉਦੋਂ ਤੈਨੂੰ ਨਾਲ ਹੀ ਖੜਿਆ ਸੀ ਸੂਟ ਜਿੱਦਣ ਬਣਾਏ ਹਾਂ, ਹੋਰ ਕੀ ਮੈਂ ਉਹਨੂੰ ਦਿੱਤਾ ਵੱਖਰਾ?
ਲੈ ਦੱਸ।
ਤੇ ਮੰਮੀ, ਕਦੋਂ ਇਹਨੇ ਮਨਾ ਕੀਤਾ ਉਹ ਚੀਜ਼ ਤੋਂ?
ਨਿੱਕੇ ਨਿੱਕੇ ਨਿੱਕੀ ਨਿੱਕੀਆਂ ਚੀਜ਼ਾਂ ਤੇ ਬਣਾਉਂਦੇ ਰਹਿੰਦੇ ਜਦੋਂ ਹਰ ਵਾਰੀ ਹੁੰਦੀ ਆ।
ਗੱਲ ਤੇ ਇਹ ਕਰਦੇ ਆ ਕਿ ਉਹਨੂੰ ਸ਼ਹਿ ਨਾ ਦਿਓ ਜਿਹੜੀ ਤੁਸੀਂ ਸ਼ਹਿ ਦਿੰਦੇ ਜੇ। ਤੇ ਤੁਸੀਂ ਮੇਰੇ ਪਰ ਇਕੱਲੀ ਕੁੜੀ ਨੂੰ ਸ਼ਹਿ ਨਹੀਂ ਦੇਣ ਡੇ, ਤੁਸੀਂ ਆਪਣੇ ਜਵਾਈ ਨੂੰ ਵੀ ਸ਼ਹਿ ਦੇਣ ਡੇ ਨਾਲ।
ਜੇ ਜਵਾਈ ਆ ਉਹਨੂੰ ਵੀ ਤੁਸੀਂ ਪੂਰੀ ਸ਼ਹਿ ਦਿੰਦੇ ਜੇ, ਜਿਹੜੀ ਮਰਜ਼ੀ ਚੀਜ਼ ਲੈ ਜਾ, ਪੈਸੇ ਮੰਗਦਾ ਤੇ ਪੈਸੇ ਲੈ ਜਾ, ਤੈਨੂੰ ਖਰਚਾ ਕਰਨ ਦੀ ਕੋਈ ਲੋੜ ਨਹੀਂ ਆ। ਜੇ ਕੁੜੀ ਆ ਤੇ ਉਹ ਜੋ ਮੰਗਦੀ ਉਹਨੂੰ ਬਣਾ ਬਣਾ ਦੇਈ ਜਾਂਦੇ ਆ, ਕੋਈ ਲਿਮਟ ਹੁੰਦੀ ਆ।
ਨਹੀਂ, ਮੈਨੂੰ ਇਹ ਦੱਸੋ, ਟਰੈਕਟਰ ਉਹ ਛੱਡ ਗਿਆ, ਪੁੱਛਿਆ ਉਹਨੂੰ ਇੱਕ ਵਾਰ ਵੀ ਕਿ ਗੱਡੀ ਕਦੋਂ ਛੱਡ ਕੇ ਜਾਣੀ ਆ? ਰੋਜ਼ ਅਸੀਂ ਰੌਲਾ ਪਾਉਂਦੇ ਰਹਿੰਦੇ ਆ ਤੇ ਪਿਓ ਪੁੱਤ ਮੁੜ ਕੇ ਇੱਕ ਦੂਜੇ ਨਾਲ ਜੋਈਆ ਖੋਈਆ ਸਾਡਾ ਹੁੰਦਾ ਰਹਿੰਦਾ ਵਾ।
ਉਹ ਦੇ ਦੇਗਾ ਗੱਡੀ, ਦੇ ਦੇਗਾ ਗੱਡੀ, ਕਿਤੇ ਨਹੀਂ ਗੱਡੀ ਦੌੜ ਚੱਲੀ ਹੈਗੀ ਤੁਹਾਡੀ, ਤੁਹਾਡਾ ਸਰਨ ਡਿਆ ਚੰਗਾ ਭਲਾ ਇੱਥੇ।
ਹੁਣ ਸੂਟ ਤੇ ਤੁਸੀਂ ਬਣਾ ਕੇ ਦਿੱਤੇ ਆ, ਹੁਣ ਸਵਾਈਆਂ ਵੀ ਤੁਸੀਂ ਆਪਣੇ ਕੋਲੋਂ ਸਵਾ ਸਵਾ ਕੇ ਦੇਣੀਆਂ ਵਾ।
ਤੈਨੂੰ ਪਤਾ ਮੈਂ ਸਵਾਈ ਦੇਣੀ ਆ?
ਤੇ ਹੋਰ ਕਿੰਨੇ ਦੇਣੀ ਆ?
ਅਗਲੇ ਉਹਨਾਂ ਨੇ ਸਵਾਈ ਦੇਣੀ ਆ।
ਬਹੁਤ ਉਹਨਾਂ ਨੇ ਸਵਾਈ, ਜਿੰਨੇ ਕੋ ਸੂਟ ਬਣਾਉਣ ਲਈ ਪੈਸੇ ਦੇ ਕੇ ਗਿਆ, ਓਨੀ ਕੁ ਤੁਸੀਂ ਸਵਾਈ ਦੇ ਦੇਣੀ ਆ ਉਹਨਾਂ ਦੇ ਕੋਲੋਂ ਲੈ ਕੇ।
ਵੇਖ
ਮੰਮੀ ਜੀ, ਦੁੱਧ ਦਾ ਸੜਿਆ ਨਾ ਲੱਸੀ ਨੂੰ ਵੀ ਫੂਕਾ ਮਾਰ ਕੇ ਪੀਂਦਾ ਵਾ।
ਬਾਅਦ ਚੋਂ ਆ ਜਾਂਦੀ ਗੱਲ ਜਵਾਈ ਭਾਈ ਤੇ।
ਤੁਸੀਂ ਜਿੰਨਾ ਕੁ ਮਗਰੋਂ ਆਹ ਪਿਛਲਿਆਂ ਦਿਨਾਂ ਦੇ ਵਿੱਚ ਕਰ ਦਿੱਤਾ ਵਾ ਨਾ, ਉਹ ਦੇ ਵੀ ਦੇਣਗੇ ਨਾ ਆਪਣੇ ਕੋਲੋਂ ਸਵਾਈ, ਸਾਨੂੰ ਫਿਰ ਵੀ ਯਕੀਨ ਨਹੀਂ ਆਉਣਾ।
ਅਗਾਂਹ ਜਾ ਤੂੰ, ਮੇਰੀ ਧੀ ਹੈ, ਜੋ ਮੈਂ ਮਰਜ਼ੀ ਕਰਾਂ।
ਤੇ ਫਿਰ ਖੁੱਲ ਕੇ ਕਰੋ, ਫਿਰ ਇਦਾਂ ਕਿਉਂ ਕਰਦੇ ਜੇ?
ਕੀ ਮੈਂ ਉਹਲੇ ਕੀ ਕੀਤਾ ਆ?
ਮੰਮੀ ਨੂੰ ਨਹੀਂ ਸਮਝਾ ਸਕਦੇ ਆਪਾਂ, ਮੰਮੀ ਦਾ ਸਿਰ ਦੇ ਉੱਤੋਂ ਨਹੀਂ ਲੰਘਣ ਡੈ ਪਈਆਂ। ਡੈਡੀ ਨਾਲ ਗੱਲ ਅਸੀਂ ਜ਼ਿਆਦਾਤਰ ਤਾਂ ਨਹੀਂ ਕਰਦੇ ਕਿ ਮੁੜ ਕੇ ਡੈਡੀ ਜ਼ਿਆਦਾ ਧੱਪ ਦੇ ਵਿੱਚ ਆ ਜਾਂਦੇ ਨੇ, ਮੁੜ ਕੇ ਆਖਣਾ ਵਾ ਕਿ ਮੇਰੇ ਬੰਦੇ ਨੂੰ ਮੇਰੇ ਖਿਲਾਫ ਕਰਵਾਤਾ ਵਾ।
ਫਰਕ ਸਿਰਫ ਇੰਨਾ ਕਾ, ਮੈਂ ਉਹਦੀ ਗੱਲ ਸਮਝਦਾ ਵਾਂ ਤੇ ਡੈਡੀ ਨੇ ਮੁੜ ਕੇ
ਮੈਂ ਚੁੱਕਣਾ ਚੱਕਣਾ ਕੋਈ ਨਹੀਂ ਦਿੱਤੀ, ਬਸ ਮੈਨੂੰ ਇਹਨਾਂ ਨੇ ਇੰਨਾ ਪੁੱਛਿਆ ਕਿ ਮੰਮੀ ਕਿੱਥੇ, ਮੈਂ ਕਿਹਾ ਸੂਟ ਸੀਨੇ ਦੇਣ ਗਏ ਆ।
ਗੱਲ ਤੇ ਸਾਰੀ ਮੈਂ ਪੁੱਛੀ ਆ।
ਤੂੰ ਪਿਓ ਨੂੰ ਵੀ ਚੁੱਕ ਲਈ। ਹਾਂ, ਉਹਨੇ ਤੈਨੂੰ ਚੁੱਕ ਦਿੱਤਾ, ਤੂੰ ਪਿਓ ਨੂੰ ਚੁੱਕਦੀ, ਕੋਈ ਗੱਲ ਨਹੀਂ।
ਆਹੋ, ਮੈਨੂੰ ਕਹੋ ਕਿਹੜੀ ਪਰਵਾਹ ਕੋਈ।
ਪਰਵਾਹ ਕੀ, ਛਿੱਤਰ ਚਾਰ ਮਾਰ ਲੂਗਾ, ਹੋਰ ਫਿਰ ਕੀ ਕਰੂਗਾ? ਤੁਹਾਡੇ ਸਾਹਮਣੇ ਫਿਰ ਕੁੱਟ ਲੂਗਾ, ਫਿਰ ਸੌਖੇ ਹੋ ਜਾਓ।
ਮਾਫ ਕਰੋ ਸਾਨੂੰ, ਗਲਤੀ ਹੋ ਗਈ ਸਾਡੇ ਕੋਲੋਂ, ਠੀਕ ਆ? ਆਹ ਮਾਫੀ ਮੰਗਦੇ ਆ ਤੁਹਾਡੇ ਕੋਲੋਂ ਹੱਥ ਜੋੜ ਕੇ।
ਹੁਣ ਮਾਫੀਆਂ ਮੰਗਦੇ ਨੇ। ਚੰਗੀ ਤਰ੍ਹਾਂ ਕੜਾ ਘਰ ਚ ਪਾਤੀ ਹੈ ਨਾ, ਬਹੁਤ ਵਧੀਆ ਕੀਤਾ।
ਕੜਾ ਮੰਮੀ ਤੁਸੀਂ ਖੁਦ ਪਾਉਂਦੇ ਆ, ਅਸੀਂ ਨਹੀਂ ਪਾਉਂਦੇ। ਆ ਜਿਹੜਾ ਤੁਸੀਂ ਡਏ ਤੇ ਨਾ ਨਵਾਂ ਹੀ ਹੁਣ ਰਿਵਾਜ ਕੱਢਣ, ਇਹਦੇ ਕਰਕੇ ਹੁਣ ਸਾਰਾ ਕੁਝ ਹੋਣ ਡਿਆ ਜੇ।
ਇਹਨੇ ਆਪਣੀ ਦੱਸੀ ਕਰਤੂਤ, ਪਾਣੀ ਦਾ ਘੁੱਟ ਫੋਕਾ ਪਿਆਲ ਦਿੱਤਾ ਉਹਨੂੰ, ਚਾਹ ਦਾ ਘੁੱਟ ਨਹੀਂ ਸਰਿਆ ਹੈਗਾ ਇਹਦੇ ਕੋਲ।
ਅਗਲਾ ਬੈਠਾ ਹੀ ਨਹੀਂ ਹੈ ਤੇ ਮੈਂ ਚਾਹ ਉਹਦੇ ਮਗਰ ਲੈ ਕੇ ਚੱਲ ਜਾਂਦੀ।
ਤੇ ਬਹਿ ਜਾਂਦਾ ਅਗਲਾ, ਚਾਹ ਬਣਾਉਂਦੀ ਆ ਤੇ ਬਹਿ ਜਾਂਦਾ। ਮੈਂ ਵੇਖਿਆ ਆਣ ਕੇ ਫਰਾਈ ਪੈਨ ਵੀ ਨੀ ਉੱਤੇ ਰੱਖਿਆ।
ਤੇ ਤੁਸੀਂ ਖਿਲਾਰ ਲੈਂਦੇ ਉਹਨੂੰ। ਚਾਹ ਭਲਾ ਅੱਗੇ ਸਾਡੇ ਘਰ ਵਿੱਚ ਬਣਦੀ ਨਹੀਂ। 35 40 ਸਾਡੇ ਘਰ ਵਿੱਚ ਮਿਸਤਰੀ ਲੱਗੇ ਆ, ਹਰ ਵੇਲੇ ਉੱਥੇ ਦੇਖਣਾ ਧਰਿਆ ਰਹਿੰਦਾ ਵਾ, ਇਹਦੇ ਕਰਕੇ ਚਾਹ ਨਹੀਂ ਬਣਨੀ ਭਲਾ।
ਮੈਨੂੰ ਕੀ ਲੱਗੇ, ਜੇ ਮੇਰੇ ਜਵਾਈ ਨੂੰ ਨਹੀਂ ਪਿਆਲੀ ਚਾਹ ਤੇ ਕਿਸੇ ਨੂੰ ਵੀ ਨਹੀਂ ਸਮਝੋ ਪਿਆਲੀ।
ਉਹ ਚਲੋ ਠੀਕ ਆ ਫਿਰ, ਇਦਾਂ ਤੇ ਇਦਾਂ ਹੀ ਸਹੀ, ਨਹੀਂ ਕਰਦੇ ਅਸੀਂ ਉਹਦੀ ਸੇਵਾ।
ਆਹੋ।
ਆਹ ਤੇ ਮੰਮੀ ਹੁਣ ਜਾਣ ਕੇ ਕੰਮ ਖਰਾਬ ਕਰਨ ਡੇ, ਜਾਣ ਬੁੱਝ ਕੇ। ਏਦਾਂ ਥੋੜੀ ਹੁੰਦਾ ਵਾ ਜਿੱਦਾਂ ਇਹ ਕਰਨ ਡਿਆ ਘਰ ਦੇ ਵਿੱਚ। ਕਦੀ ਅਸੀਂ ਲੜ ਕੇ ਨਹੀਂ ਵੇਖਿਆ, ਕਦੀ ਕੋਈ ਇੱਕ ਦੂਜੇ ਦੀ ਤਾਂ ਗੱਲ ਨਹੀਂ ਕੀਤੀ। ਇੰਨਾ ਚਿਰ ਸਾਡਾ ਇਕੱਠਿਆਂ ਦਾ ਲੰਘ ਗਿਆ, ਕਦੀ ਕੋਈ ਗੱਲ ਹੋਈ ਸੀ ਤੁਹਾਡੇ ਸਾਹਮਣੇ? ਇਹੋ ਮੈਨੂੰ ਲੱਗਦੀ ਹੁੰਦੀ ਸੀ ਸੱਸ ਕਿ ਮੇਰੀ ਮਾਂ ਆ, ਤੇ ਹੁਣ
ਹੁਣ ਕੀ ਹੋ ਗਿਆ? ਹੁਣ ਜਵਾਈ ਆ ਗਿਆ ਤੇ ਲੜਾਈ ਪਾ ਗਈ ਆ। ਹੁਣ ਵੀ ਨਾ ਲੜਾਈ ਕਰ।
ਇਹ ਵੱਧ ਵੱਧ ਕੇ ਪੈਂਦੇ ਲੜਨ ਨੂੰ, ਓਏ ਵੱਧ ਵੱਧ ਕੇ ਪੈਂਦੇ ਨੇ ਅੱਗੋਂ।